ਤੁਹਾਡੇ ਨਾਲ ਮਿਲ ਰਹੇ ਆ ਜਿਹੜਾ ਘੜ ਹੁੰਦਾ ਸੀ ਆਮ ਆਦਮੀ ਮਾਨ ਜੇ ਗਾੜੀ ਹਿੱਲ ਗਿਆ ਨੀਆ ਹਿੱਲ ਗਿਆ ਤਾਂ ਪਛਣਾ ਕੀ ਹੈ ਜੀ ਤੁਸੀਂ ਅਗਲੇ ਦਿਨਾਂ ਅਚ ਦੇਖੋਗੇ ਕਿਵੇਂ ਹਜ਼ਾਰਾਂ ਦੀ ਗਿਣਤੀ ਜਿਹਨਾਂ ਦੀ ਲੀਡਰਸ਼ਿਪ ਅਕਾਲੀ ਦਲ ਸ਼ਾਮਿਲ ਕੋਈ ਸੀ ਜੀ ਕਿਉਂਕਿ ਸਾਰਿਆਂ ਦੇ ਮਨ ਚ ਪੰਜਾਬ ਦੇ ਲੋਕਾਂ ਦੇ ਮਨ ਚ ਇੱਕੋ ਹੀ ਗੱਲ ਹੈ ਪੰਜਾਬ ਨੂੰ ਬਚਾ ਲਈ ਤੇ ਪੰਜਾਬ ਨੂੰ ਕੱਲੀ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਪੰਜਾਬ ਦੇ ਲੋਕਾਂ ਦੀ ਪਾਰਟੀ ਖਾਲਸਾ ਪੰਥ ਦੀ ਜੈਸੇ ਬੰਦੀ ਕੋਈ ਬਚਾ ਸਕਦੀ ਹੈ ਜੀ ਕਿਉਂਕਿ ਜਿਸ ਦੇ ਰਾਜ ਵਿੱਚ ਪੰਜਾਬ ਬਣਿਆ ਉਹ ਰਾਜ ਫਿਰ ਤੋਂ ਯਾਦ ਕਰਨ ਲੱਗੇ ਲੋਕ ਕਿਹੜੀ ਪਾਰਟੀ ਦੀ ਸੀ ਇਸੇ ਮੈਲਾ ਆ ਮਾਦੂ ਤਾਂ ਕੀ ਕਾਰਨ ਹੋਇਆ ਕਿ ਤੁਹਾਨੂੰ ਛੱਡ ਨਹੀਂ ਪਈ ਉਹ ਸ਼ਰ ਗੁੱਸੇ ਗਲੇ ਹੋ ਗਈ ਸੀ ਮੰਜ ਕੁਸ਼ ਹੋਣਾ ਜੋ ਵਾਰਡਵੰਦੀ ਹੋਈ ਸੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਨਹੀਂ ਇਹ ਜੇ ਪ੍ਰਧਾਨ ਹੋਣ ਦੇ ਨਾਤੇ ਮੇਰਾ ਵਾਰਡ ਐਸਸੀ ਕਰਦਾ ਅੱਛਾ ਜੀ ਇਸੋ ਇਸ ਨਾਲ ਮੇਰੇ ਮਨ ਨੂੰ ਬਹੁਤ ਸਾਡੇ ਪਰਿਵਾਰ ਉੱਤੇ ਸਹੇਜ ਪਹੁੰਚੀ ਅਸੀਂ 2012 ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਾਂ ਬਹੁਤ ਪੁਰਾਣੇ ਵਰਕਰਾਂ ਸੀ ਆਮ ਆਦਮੀ ਪਾਰਟੀ ਦੇ ਸੋ ਕੁਝ ਪਹਿਲਾਂ ਵੀ ਗੱਲਾਂ ਸੀ ਪਰ ਜੋ ਸਾਡਾ ਵਾਰਡ ਐਸਸੀ ਕਰਦਾ ਇਹਦੇ ਕਰਕੇ ਸੀ ਇਹ ਫੈਸਲਾ ਕਿ ਤੁਹਾਡੀ ਇਸ ਸਬੰਧ ਦੇ ਵਿੱਚ ਕਿਸੇ ਹਾਈ ਕਮਾਂਡ ਨਾਲ ਗੱਲ ਹੋਈ ਸੀ ਕਿ ਭਈ ਮੇਰੀ ਕੋਈ ਛਲਵਾਈ ਨਹੀਂ ਹੋ ਰਹੀ ਕਿ ਮੈਂ ਮੌਜੂਦਾ ਪ੍ਰਧਾਨ ਆ ਮਿਸ ਕਮੇਟੀ ਨਹੀਂ ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਕਿਉਂਕਿ ਕੀ ਹਵਾਈ ਕਮਾਨ ਨੂੰ ਉਹ ਪਤਾ ਵੀ ਮੈਂ ਆਮ ਆਦਮੀ ਪਾਰਟੀ ਦੀ ਪ੍ਰਧਾਨਾ ਲੰਗੋਵਾਲ ਦੀ ਜੇ ਵਾਰਡ ਐਸਸੀ ਕਰਨਾ ਸੀ ਤਾਂ ਮੈਨੂੰ ਪੁੱਛਣਾ ਤਾਂ ਚਾਹੀਦਾ ਸੀ ਵੀ ਕੀ ਪ੍ਰਧਾਨ ਜੀ ਤੁਸੀਂ ਚੋਣ ਲੜੋਗੇ ਜਾਂ ਨਹੀਂ ਅਸੀਂ ਤੁਹਾਡਾ ਵਾਰਡ ਐਸਸੀ ਕਰਨਾ ਚਾਹੁੰਦੇ ਆ ਬਟ ਉਹਨਾਂ ਨੇ ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਤੇ ਜਿਹੜੇ ਬੰਦਿਆਂ ਦੇ ਵਾਰਡਵੰਦੀ ਲਈ ਉਹਨਾਂ ਨੇ ਸਾਈਨ ਕਰਵਾਏ ਰਾਜੂ ਹੈ ਅੰਮਰਤਪਾਲ ਹੈ ਉਹ ਨਾ ਤਾਂ ਐਮਸੀ ਹੈ ਨਾ ਕੁਝ ਹੋਰ ਹੈ ਉਹਨਾਂ ਬੰਦਿਆਂ ਨੇ ਵਾਰਡਵੰਦੀ ਕੀਤੀ ਕਿਉਂ ਮੌਜੂਦਾ ਪ੍ਰਾਪਤਾਨ ਹੋਣ ਦੇ ਨਾਤੇ ਮੈਨੂੰ ਕੁਛਿਆ ਵੀ ਨਹੀਂ ਮੈਨੂੰ ਦੱਸਿਆ ਵੀ ਨਹੀਂ ਕਿ ਵਾਰਡ ਬੰਦੀ ਹੋ ਗਈ ਹੈ ਅੱਜ ਤੁਸੀਂ ਸ਼ੁਰੂ ਨੇ ਇਕੱਲੇ ਦਰਬਾਦਲ ਨੂੰ ਜੁਆਇਨ ਕੀਤਾ ਹੈ ਪੰਜ ਇਨਸਾਨਾਂ ਨਾਲ ਮੀਟਿੰਗ ਵਿੱਚ ਕੀ ਕਰਦੇ ਅਸੀਂ ਜੇ ਪਹਿਲਾਂ ਵੀ ਸੀ ਕਾਲੀ ਸੀਗੇ ਸਾਡਾ ਕਿਸੇ ਕਾਰਨਾਂ ਕਰਕੇ ਮਨ ਮਟਾਫ ਹੋ ਗਿਆ ਸੀ ਸੋ ਅਸੀਂ ਝਾੜੂ ਪਾਰਟੀ ਜੁਆਇਨ ਕੀਤੀ ਸੋ ਹੁਣ ਸਾਡਾ ਇਸ ਕਰਕੇ ਅਸੀਂ ਅੱਜ ਆਪਣੀ ਮਾਂ ਪਾਰਟੀ ਚ ਵਾਪਸੀ ਕੀਤੀ ਹੈ ਕਾਲੀ ਦਰ ਸੋ ਅਸੀਂ ਪ੍ਰਾਊਡ ਫੀਲ ਕਰਦੇ ਆ ਕਿਸਰਾ ਦੇਖੋ 2027 ਜਿਹੜੀ ਲਵੇ ਆ ਚੁੱਕੀ ਆ 2027 ਦੇ ਆਉਣ ਵਾਲੇ ਸੀਐਮ ਨੇ ਸਰਦਾਰ ਸੁਖਵੀਰ ਸਿੰਘ ਬੱਧੂ